ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਫਾਰਮਿੰਗ ਟੀਵੀ ਦੇ ਉੱਪਰ ਜੀ। ਅੱਜ ਸਾਹਮਣੇ ਤੁਸੀਂ ਜਿਹੜੀ ਵੀਡੀਓ ਦੇ ਵਿੱਚ ਮੱਕੀ ਦੇਖ ਰਹੇ ਹੋ ਜੀ, ਇਹ ਆਪਣੀ ਮੱਕੀ x92 ਤੇ ਇਹ ਜਾਣੀ ਜਿਹੜਾ ਬੀਜ ਹੈ ਤੇ ਸ਼ੱਕ ਨਹੀਂ ਕੀਤੀ ਜਾ ਸਕਦੀ। ਇਹਦੇ ਰੁਝਾਨ ਤੁਹਾਡੇ ਸਾਹਮਣੇ ਨੇ। ਤਕਰੀਬਨ ਤਕਰੀਬਨ 34 ਜਾਂ 35 ਦਿਨਾਂ ਦੀ ਹੋ ਚੁੱਕੀ ਆ। ਇਹ 21 ਅਪ੍ਰੈਲ ਦੀ ਆਪਣੀ ਬੀਜੀ ਹੋਈ ਆ ਤੇ ਰਿਜ਼ਲਟ ਤੁਹਾਡੇ ਸਾਹਮਣੇ ਆ, ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਖਾਦ ਖੁਰਾਕਾਂ ਜਾਂ ਤੇ ਕੀ ਕੁਛ ਪਾਇਆ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ ਤੇ ਮੱਕੀ ਤੇ ਜਦੋਂ ਆਪਾਂ ਬੀਜਣ ਵੇਲੇ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ, ਕਿਹੜੀਆਂ ਚੀਜ਼ਾਂ ਪਾਉਣੀਆਂ ਨੇ, ਉਹਦੇ ਬਾਰੇ। ਸਭ ਤੋਂ ਪਹਿਲਾਂ ਤਾਂ ਆਪਾਂ ਇਹ ਬੀਜੀ ਸੀਗੀ, 1.5 ਗੱਟਾ DAP ਦਾ ਪਾਇਆ ਸੀਗਾ ਇੱਥੇ ਤੇ 8 ਕਿਲੋ ਬੀ 1 ਏਕੜ ਦਾ, ਯਾਨੀ ਕਿ ਕਿੱਲੇ ਦਾ, 8 ਕਨਾਲਾਂ ਦਾ ਕਿੱਲਾ ਵਾ ਆਪਣੇ, ਤੇ ਉਹ ਪਾਇਆ ਸੀਗਾ। ਉਸ ਤੋਂ ਬਾਅਦ ਇਹ ਹਰੀ ਹੋਈ ਤਾਂ ਫਿਰ ਇਹਨੂੰ ਯੂਰੀਆ ਲਾਇਆ ਇੱਕ ਗੱਟਾ। ਫੇਰ ਹਫ਼ਤਾ ਕੁ ਲੰਘਿਆ, ਫੇਰ ਇੱਕ ਗੱਟਾ ਇਹਨੂੰ ਯੂਰੀਆ ਦਾ ਲਾਇਆ, ਡੇਢ ਹੀ ਪੈ ਗਿਆ ਉਦੋਂ ਤਾਂ। ਯਾਨੀ ਹਜੇ ਤੱਕ ਤਕਰੀਬਨ ਇਹਨੂੰ 2.5 ਗੱਟੇ ਯੂਰੀਆ ਦੇ ਪੈ ਚੁੱਕੇ ਆ। ਫਿਰ ਸੁੰਡੀ ਵਾਲੀ ਸਪਰੇਅ ਕੀਤੀ ਹੈ ਤੇ ਕੋਰਾਜਨ, ਉਹਦਾ ਯਾਨੀ ਕਿ ਬਹੁਤ ਹੀ ਵਧੀਆ ਰਿਜ਼ਲਟ ਰਿਹਾ। ਆਪਾਂ ਤਾਂ ਪਹਿਲੀ ਵਾਰੀ ਕੋਰਾਜਨ ਕੀਤੀ ਸੀ, ਕਿਉਂਕਿ ਉਹਨੇ ਬਾਹਲਾ ਨਹੀਂ ਤਾਂ ਮੇਰੇ ਹਿਸਾਬ ਨਾਲ 15 ਕੁ ਦਿਨ ਉਹਨੇ ਅਸਰ ਰੱਖਿਆ। ਆਪਾਂ ਕੀਤੀ ਸੀ 5 ਤਰੀਕ ਨੂੰ ਤੇ ਹਜੇ ਕੱਲ੍ਹ ਸਪਰੇਅ ਕੀਤੀ ਦੁਬਾਰਾ ਆਪਾਂ ਸਿੰਜੈਂਟਾ ਦੀ ਐਂਪਲੀਗੋ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕੋਈ ਵੀ ਮੱਕੀ ਦੇ ਪੋਗੇ ਦੇ ਵਿੱਚ ਹਜੇ ਸੁੰਡੀ ਨਹੀਂ ਗੀ, ਬਿਲਕੁਲ ਸਾਫ਼ ਨੇ ਪੋਗੇ ਤੇ ਮੱਕੀ ਬਿਲਕੁਲ ਕਾਲੀ ਪਈ ਆ। ਕੋਈ ਜ਼ਿਆਦਾ ਗਰੋਥ ਪ੍ਰਮੋਟਰ ਸਪਰੇਆਂ ਵੀ ਨਹੀਂ ਇੱਥੇ ਪਾਈਆਂ, ਆਮ ਸਧਾਰਨ ਸਪਰੇਆਂ ਕੀਤੀਆਂ ਨੇ ਇੱਥੇ। ਉਸ ਤੋਂ ਬਾਅਦ ਜਿਹੜੀ ਤਾਕਤ ਵਾਲੀ ਸਪਰੇਅ ਕੀਤੀ ਸੀਗੀ ਆਪਾਂ ਨਾਲ, ਪਹਿਲੀ ਸਪਰੇਅ ਕੋਰਾਜਨ ਦੀ ਕੀਤੀ ਸੀ, ਤਾਂ ਉਹਦੇ ਵਿੱਚ ਨੈਨੋ DAP ਦੀ ਇੱਕ ਸ਼ੀਸ਼ੀ ਜਿਹੜੀ ਆਉਂਦੀ ਬੋਤਲ, 1 ਕਿੱਲੇ ਦੇ ਹਿਸਾਬ ਨਾਲ ਪਾਈ ਸੀਗੀ। ਤੇ ਉਸ ਤੋਂ ਬਾਅਦ ਜਿਹੜੀ ਇਹ 'ਤੇ ਸਪਰੇਅ ਕੀਤੀ ਆ ਤਾਕਤ ਵਾਲੀ, ਉਹ ਕੀਤਾ ਸੀ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ। ਅੱਜ ਮੈਂ ਉਹਦੀ ਫੋਟੋ ਲਾਊਂਗਾ ਨਾਲ, ਤਾਂ ਕਿ ਸਾਰੇ ਭਰਾਵਾਂ ਨੂੰ ਪਤਾ ਲੱਗ ਜਾਵੇ। ਉਹ 3 ਕਿੱਲਿਆਂ ਦਾ ਲੀਟਰ ਆ, ਯਾਨੀ ਕਿ ਉਹ ਆਪਾਂ ਤਾਂ ਦੋਵਾਂ 'ਚ ਹੀ ਪਾਤਾ ਸੀਗਾ, ਵੈਸੇ ਤਿੰਨਾਂ 'ਚ ਹੀ ਪਾਉਣਾ ਚਾਹੀਦਾ ਵਾ। ਤੇ ਦੋ ਸਪਰੇਆਂ ਉਹਦੀਆਂ ਕਰਤੀਆਂ, ਇੱਕ ਕੱਲ੍ਹ ਕੀਤੀ ਆ ਸੁੰਡੀ ਦੇ ਨਾਲ ਪਾਈ ਐਂਪਲੀਗੋ, ਤੇ ਉਹਦੇ ਵਿੱਚ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਆ ਜਿਹੜਾ, ਉਹਦੇ ਵਿੱਚ ਦੋ ਸ਼ੀਸ਼ੀਆਂ 1 ਕਿੱਲੇ ਦੇ ਹਿਸਾਬ ਨਾਲ ਨੈਨੋ ਯੂਰੀਆ ਪਾਇਆ ਵਾ। ਤੇ ਉਹਦਾ ਰਿਜ਼ਲਟ ਵੈਸੇ ਅੱਜ ਹੀ ਦਿਖਾਤਾ, ਮੱਕੀ ਨੇ ਕਾਲੀ ਦਿਸਣ ਲੱਗ ਗਈ ਬਿਲਕੁਲ, ਤੇ ਆਉਣ ਵਾਲੇ ਦਿਨਾਂ ਵਿੱਚ ਹੋਰ ਹੋਊਗੀ। ਤੇ ਹੁਣ ਇਹਦੀ ਗਰੋਥ ਤਾਂ ਐਂ ਹੋ ਜਾਣੀ ਵੀ ਜਿਵੇਂ ਖਿੱਚ ਕੇ ਵਧਾਈ ਹੁੰਦੀ 5-10 ਦਿਨਾਂ ਨੂੰ। ਤੇ ਜਾਣੀ ਕਿ ਬਿਲਕੁਲ ਵਧੀਆ ਰੁਝਾਨ ਆ, ਬਹੁਤ ਵਧੀਆ ਰਿਜ਼ਲਟ ਮਿਲਿਆ ਆਪਾਂ ਨੂੰ। ਤੇ ਹੁਣ ਇਸ ਤੋਂ ਬਾਅਦ ਤਾਂ ਕੋਈ ਸਪਰੇਅ ਦੀ ਲੋੜ ਨਹੀਂ, ਬਸ ਯੂਰੀਆ ਦਾ ਰਹਿ ਗਿਆ ਇੱਕ ਗੱਟਾ, ਉਹ ਇੱਥੇ ਪਾ ਦਿਆਂਗੇ। ਤੇ ਹੁਣ ਜਿਹੜਾ ਯੂਰੀਆ ਆਪਾਂ ਪਾਉਣਾ ਹੈਗਾ, ਉਹ ਤਾਂ ਆਪਾਂ ਛੱਟਾ ਹੀ ਮਾਰਨਾ ਵਾ। ਹੁਣ ਕੋਈ ਇਹਨੂੰ ਯੂਰੀਆ ਸਿਆੜਾਂ 'ਚ ਨਹੀਂ ਪਾਉਣਾ ਗਾ ਜਾਂ ਕੇਰ ਕੇ ਨਹੀਂ ਪਾਉਣਾ, ਛੱਟਾ ਮਾਰਨਾ, ਕਿਉਂਕਿ ਹੁਣ ਇਹਦੀ ਜੜ ਦਾ ਜਿਹੜਾ ਜਾਲਾ ਹੈਗਾ ਵਾ, ਉਹ ਬਹੁਤ ਜ਼ਿਆਦਾ ਫੈਲ ਚੁੱਕਿਆ ਨੇ ਕਿ ਇੱਥੋਂ ਇੱਥੋਂ ਤੱਕ ਜੜਾਂ ਇਹਦੀਆਂ ਆ ਚੁੱਕੀਆਂ ਵਾ। ਤੇ ਇਹ ਜੜਾਂ ਨੇ ਜਿਹੜਾ ਹੈਗਾ ਵਾ, ਇੱਥੋਂ ਯੂਰੀਆ ਹੁਣ ਜੇ ਇੱਥੇ ਆਊਗਾ ਤਾਂ ਖਿੱਚ ਲੈਣਾ ਵਾ, ਤੇ ਪਾਣੀ ਵੀ ਹੁਣ ਇਹਨੂੰ ਭਰ ਕੇ ਹੀ ਚੱਲੂਗਾ, ਖੁੱਲ੍ਹਾ ਹੀ ਚੱਲਦਾ ਵੈਸੇ ਪਾਣੀ। ਤੇ ਗਰੋਥ ਜਿਹੜੀ ਹੁੰਦੀ ਆ, ਸਭ ਗਰੋਥ ਦੇ ਵਿੱਚ ਇੱਕ ਮਹੱਤਵਪੂਰਨ ਪਾਰਟ ਕਹਿ ਲਓ, ਅਹਿਮ ਚੀਜ਼ ਜਿਹੜੀ ਹੈਗੀ ਆ, ਉਹ ਪਾਣੀ ਵੀ ਹੈਗਾ ਵਾ। ਪਾਣੀ ਤੁਹਾਡੀ ਮੱਕੀ ਦੇ ਵਿੱਚ ਅਹਿਮ ਰੋਲ ਅਦਾ ਕਰਦਾ ਵਾ ਕਿ ਤੁਸੀਂ ਪਾਣੀ ਕਿੰਨਾ ਲਾਉਂਦੇ ਹੋ, ਕਿਵੇਂ ਲਾਉਂਦੇ ਹੋ, ਕਿਸ ਤਰੀਕੇ ਨਾਲ ਲਾਉਂਦੇ ਹੋ। ਕਿਉਂਕਿ ਪਾਣੀ ਮੱਕੀ ਦਾ ਜਿਸ ਹਿਸਾਬ ਨਾਲ ਮੌਸਮ ਚੱਲ ਰਿਹਾ, ਲੋਆਂ ਵਗ ਰਹੀਆਂ ਨੇ, ਤਾਂ ਆ ਜਿਵੇਂ ਅੱਜ ਪਾਣੀ ਲਾਇਆ ਤੇ ਪਰਸੋਂ ਨੂੰ ਖਾਲੀਆਂ ਇਹਦੀਆਂ ਸੁੱਕੀਆਂ ਹੋਣਗੀਆਂ। ਆ ਜਿਵੇਂ ਖਾਲੀਆਂ ਗਿੱਲੀਆਂ ਵਾ, ਤੇ ਅੱਜ ਸ਼ਾਮ ਨੂੰ ਜੇ ਖਾਲੀਆਂ ਦੇਖੋਗੇ ਤੁਸੀਂ, ਜਮਾਂ ਸੁੱਕੀਆਂ ਲੱਗਣਗੀਆਂ, ਵਾਹਵਾ ਦਿਨ ਹੋ ਗਏ ਪਾਣੀ ਲਾਏ ਨੂੰ। ਤੇ ਪਾਣੀ ਜਾਣੀ ਕਿ ਚੌਥੇ ਦਿਨ ਪਾਣੀ ਲਾ ਦਿਆ ਕਰੋ, ਵੈਸੇ ਤੀਜੇ ਦਿਨ ਵੀ ਲਾ ਸਕਦੇ ਹੋ ਤੇ ਚੌਥੇ ਦਿਨ ਲਾ ਦਿਆ ਕਰੋ, ਕਿਉਂਕਿ ਦੁਪਹਿਰੇ ਆ ਕੇ ਮੱਕੀ ਦੇਖਣੀ ਜ਼ਰੂਰੀ ਆ। ਦੁਪਹਿਰੋਂ ਇਹਦੇ ਪੱਤੇ ਇਕੱਠੇ ਹੋਏ ਹੁੰਦੇ ਆ ਤੇ ਉਹ ਫਿਰ ਪਾਣੀ ਮੰਗਦੀ ਆ। ਜੇ ਪਾਣੀ ਹੁਣ ਇਹਨੂੰ ਮਿਲੂਗਾ ਤਾਂ ਇਹਨੇ ਪਾਣੀ ਨਾਲ ਹੀ ਗਰੋਥ ਕਰਨੀ ਆ। ਪਾਣੀ ਵੀ ਅਹਿਮ ਰੋਲ ਅਦਾ ਕਰਦਾ। ਤੇ ਜੇ ਆਪਾਂ ਕਹਿ ਦਈਏ, ਕਈ ਵੀਰ ਪੁੱਛਦੇ ਵੀ ਗਰੋਥ ਲਈ ਕਿਹੜੀ ਸਪਰੇਅ ਕਰੀਏ, ਹੈ ਨਾ, ਗਰੋਥ ਪ੍ਰਮੋਟਰ। ਗਰੋਥ ਪ੍ਰਮੋਟਰ ਕੋਈ ਖਾਸ ਬਾਹਲੀਆਂ ਸਪਰੇਆਂ ਹੈ ਨਹੀਂ ਗੀਆਂ, ਜਿਹੜੀਆਂ ਤੁਹਾਨੂੰ ਦੱਸਿਆ ਵੀ ਹਿਊਮਿਕ ਐਸਿਡ ਤੇ ਫਲੂਵਿਕ ਐਸਿਡ ਆ, ਇਹ ਗਰੋਥ ਦੇ ਵਿੱਚ ਅਹਿਮ ਰੋਲ ਅਦਾ ਕਰਦਾ, ਇਹ ਮੱਕੀ ਨੂੰ ਵਧਾਉਣ ਦਾ। ਇਹ 'ਚ ਕਾਫੀ ਤੱਤ ਹੁੰਦੇ ਨੇ, ਜ਼ਿੰਕ, ਪੋਟਾਸ਼ੀਅਮ, ਮੈਗਨੀਸ਼ੀਅਮ, ਸਾਰਾ ਕੁਝ ਹੁੰਦਾ ਇਹ 'ਚ। ਹਾਂ, ਜੇ ਕਿਸੇ ਵੀਰ ਨੇ ਕੋਈ ਚਾਹੁੰਦਾ ਵੀ ਕਰਨੀ, ਮੇਰੀ ਮੱਕੀ ਕਾਲੀ ਨਹੀਂ ਹੁੰਦੀ ਜਾਂ ਪੀਲੀ ਪਈ ਆ, ਤਾਂ ਉਹ ਦੇਸੀ ਤਰੀਕਾ 2 ਕਿਲੋ ਕਿੱਲੇ ਦੇ ਹਿਸਾਬ ਨਾਲ DAP ਤੇ 1.5 ਕੁ ਕਿਲੋ ਜਾਂ ਕਿਲੋ ਯੂਰੀਆ ਲੈ ਲਵੇ ਤੇ ਉਹ ਸਪਰੇਆਂ, ਦੋ ਕੁ ਸਪਰੇਆਂ ਉਹਦੀਆਂ ਤਿੰਨ ਕਰ ਦੇਵੇ, ਦੋ ਕਰ ਦੇਵੇ ਤੇ ਉਹਦੇ ਨਾਲ ਹੀ ਕੰਮ ਪਾਰ ਲੱਗ ਜਾਣਾ, ਵਧੀਆ ਮੱਕੀ ਦੀ ਗਰੋਥ ਹੋ ਜਾਂਦੀ, ਚੱਲ ਪੈਂਦੀ ਆ। ਤੇ ਇੱਕ ਜਿਹੜੇ ਰੇਤਲੇ ਵਾਹਣ ਆ ਜਾਂ ਉਹਨਾਂ 'ਚ ਪੀਲੀਆਂ ਪੈਂਦੀਆਂ ਨੇ ਮੱਕੀ, ਤਾਂ ਰੇਤਲੇ ਵਾਹਣਾਂ 'ਚ ਮੱਕੀ ਪੀਲੀ ਪੈਣ ਦਾ ਕਾਰਨ ਇਹ ਹੁੰਦਾ ਵੀ ਉੱਥੇ ਜ਼ਿੰਕ ਦੀ ਘਾਟ ਹੁੰਦੀ ਮੱਕੀ ਨੂੰ। ਜਿਹੜਾ ਲਿਕੁਇਡ ਜ਼ਿੰਕ ਆਉਂਦਾ ਵਾ, ਤਾਂ ਉਹਦੀ ਸਪਰੇਅ ਕਰਨੀ ਬਹੁਤ ਜ਼ਰੂਰੀ ਆ, ਕਿਉਂਕਿ ਜ਼ਿੰਕ ਵੀ ਮੱਕੀ ਨੂੰ ਕਾਲੀ ਕਰਦਾ, ਜ਼ਿੰਕ ਦੀ ਘਾਟ ਨਾਲ ਮੱਕੀ ਪੀਲੀ ਪੈ ਜਾਂਦੀ ਆ। ਤੇ ਯੂਰੀਆ ਯਾਨੀ ਕਿ 3, 3.5 ਗੱਟੇ, ਤਿੰਨ ਹੱਦ, ਇਦੂੰ ਵੱਧ ਨਾ ਲਾਇਆ ਕਰੋ। ਡਾਕਰ ਵਾਹਣਾ ਤਾਂ ਤਿੰਨਾਂ ਗੱਟਿਆਂ ਨਾਲ ਵੀ ਚੱਲ ਜਾਂਦਾ ਵਾ। ਤੇ ਫਿਰ DAP ਦੀ ਯਾਨੀ ਕਿ ਕਮੀ ਨਾ ਛੱਡਿਆ ਕਰੋ। ਜਦੋਂ ਬੀਜਣ ਵੇਲੇ ਹੀ ਗਲਤੀਆਂ ਸੁਧਾਰ ਲਈਏ ਆਪਾਂ, ਬਾਅਦ 'ਚ ਗਰੋਥ ਪ੍ਰਮੋਟਰ ਪਾਉਣ ਨਾਲੋਂ ਉਹ ਕਰ ਲਾ, ਉਹ ਕਰ ਲਾ, ਉਹ ਗੱਲ ਨਹੀਂ ਬਣਦੀ। ਜੇ ਪਹਿਲਾਂ ਹੀ ਇਲਾਜ ਕੈੜਾ ਕੀਤਾ ਹੋਵੇ ਤਾਂ ਮੱਕੀ ਦਬਦੀ ਨਹੀਂ, ਪੀਲੀ ਨਹੀਂ ਪੈਂਦੀ, ਚੱਲੀ ਤੁਰੀ ਆਉਂਦੀ ਆ। ਤਾਂ ਮੈਂ ਕਹਿੰਦਾ ਡੇਢ ਗੱਟਾ ਡਾਕਰ ਵਾਹਣਾਂ ਦੇ ਵਿੱਚ DAP ਦਾ ਪਾਉਣਾ ਚਾਹੀਦਾ। ਜੇ ਤੁਹਾਡੇ ਵਾਹਣ ਰੇਤਲੇ ਆ, ਥੋੜ੍ਹੇ ਨਰਮ ਨੇ, ਤਾਂ ਉੱਥੇ ਫਿਰ ਦੋ ਗੱਟੇ DAP ਦੇ ਚੱਲਣ ਦਿਓ, ਕਿਉਂਕਿ DAP ਦੇ ਜੇ ਦੋ ਗੱਟੇ ਤਾਂ ਮੰਨ ਲਾ 600 ਦਾ ਫਰਕ ਪਿਆ ਤੇ 500-600 ਦੀ ਸਪਰੇਅ ਇੱਕ ਵਾਰੀ ਉਹੀ ਪੈ ਜਾਂਦੀ ਹੈ ਦੁਕਾਨ ਤੋਂ ਜੇ ਆਪਾਂ ਲੈਣ ਜਾਂਦੇ ਹਾਂ, ਤਾਂ ਉਹ ਵੀ ਓਨਾ ਕੰਮ ਨਹੀਂ ਕਰਦੀ ਗੀ ਜਿੰਨਾ DAP ਨੇ ਕਰਨਾ ਹੈ, ਕਿਉਂਕਿ DAP ਨੇ ਹੀ ਸਾਰੀ ਖਾਦ ਖੁਰਾਕ ਦੇਣੀ ਹੈ। ਉਸ ਤੋਂ ਬਾਅਦ ਹੁਣ ਇਹ ਮੱਕੀ ਹੁਣ ਆਪਣੀ ਹੋ ਗਈ ਆ, ਇਹ ਤੋਂ ਬਾਅਦ ਇਹਨੂੰ ਸੁੰਡੀ ਦਾ ਕੋਈ ਖਤਰਾ ਨਹੀਂ, ਹੁਣ ਲੰਘ ਜਾਣਾ ਇਹਨੇ, ਕਿਉਂਕਿ ਆਪਾਂ ਕੱਲ੍ਹ ਜਾਂ ਸਪਰੇਅ ਕੀਤੀ ਆ ਤੇ ਉਹ ਸਪਰੇਅ ਨਾਲ ਹੁਣ ਇਹ ਜਦੋਂ ਮੋਢੇ ਮੋਢੇ ਹੋ ਗਈ ਤਾਂ ਬਸ ਲੱਕ ਲੱਕ ਹੋ ਗਈ ਮੱਕੀ, ਤਾਂ ਫੇਰ ਇਹਨੂੰ ਕੋਈ ਸਪਰੇਅ ਦੀ ਲੋੜ ਨਹੀਂ, ਕਿਉਂਕਿ ਫਿਰ ਸੁੰਡੀ ਦੀ ਮਾਰ 'ਚ ਉਹਨੇ ਲੰਘ ਜਾਣਾ ਵਾ। ਤੇ ਇਸ ਤੋਂ ਬਾਅਦ ਇਹ ਤੇ ਹੁਣ ਬਸ ਇਹਨੂੰ ਪਾਣੀ ਚੱਲਣਾ, ਹੋਰ ਇਹਨੂੰ ਕੁਛ ਨਹੀਂ ਚੱਲਣਾ ਗਾ। ਤੇ ਬਸ ਜਿਹੜੀ ਝੁੱਟੀ ਲੱਗਣੀ ਹੁੰਦੀ ਆ, ਉਹ ਅਚਾਰ ਵੇਲੇ ਹੀ ਲੱਗਣੀ ਹੁੰਦੀ ਆ। ਉਦੋਂ ਜੇ ਬੰਦੇ ਨੂੰ ਔਖਾ ਲੱਗਦਾ, ਜੇ ਮੀਂਹ ਮੂੰਹ ਪੈ ਜੇ ਤਾਂ ਵੈਸੇ ਕੋਈ ਗੱਲ ਨਹੀਂ, ਮੀਂਹ ਤਾਂ ਮਾਲਕ ਦੇ ਹੱਥਾਂ, ਮੀਂਹ ਵੀ ਜ਼ਰੂਰੀ ਆ, ਤੇ ਕੋਈ ਨਹੀਂ, ਸਾਰਾ ਕੁਛ ਆਪੇ ਹੀ ਹੋ ਜਾਣਾ ਹੱਲ, ਉਹਦੇ ਪਰਮਾਤਮਾ ਦੇ ਰੰਗ ਨੇ, ਆਪੇ ਹੀ ਚੱਲੀ ਜਾਣਾ। ਤੇ ਬਾਕੀ ਜਿਹੜੀ ਇਹ ਦੇਖ ਸਕਦੇ ਹੋ ਤੁਸੀਂ ਮੱਕੀ ਆਪਣੀ X92 ਆ। ਬੀ ਵੀ ਉਹ ਬੀਜਿਆ ਕਰੋ ਜਿਹਦੇ ਰਿਜ਼ਲਟ ਵਧੀਆ ਮਿਲਦੇ, ਜਿਵੇਂ 1844 ਮੱਕੀ ਆ, ਉਹ ਬਹੁਤ ਵਧੀਆ ਮੱਕੀ ਆ। ਆਮ ਕਈ ਨਵੇਂ ਬੀਜ ਹਰ ਸਾਲ ਕੰਪਨੀ ਦੇ ਆਉਂਦੇ ਨੇ, ਆਹ ਲੈ ਲਓ, ਉਹ ਲੈ ਲਓ, ਪਰ ਉਹਨਾਂ ਦੀ ਉਹ ਗੱਲ ਨਹੀਂ ਬਣਦੀ ਜਿਹੜੀ ਇਹ ਮੱਕੀ ਦੇ ਵਿੱਚ ਗੱਲ ਆ। ਤਾਂ ਇਸ ਕਰਕੇ ਧਿਆਨ ਰੱਖਿਆ ਕਰੋ ਵੀ ਚੰਗੀਆਂ ਮੱਕੀਆਂ ਦੇ ਬੀਜ ਲਾਇਆ ਕਰੋ। ਇਹ ਆਪਣੀ ਲਿਮਾ ਗ੍ਰੇਨ ਦੀ ਆ X92। ਇਹ ਆਪਾਂ ਨੂੰ ਹੋ ਗਏ 2 ਸਾਲ ਲਾਉਂਦੇ ਨੂੰ, ਪਿਛਲੇ ਸਾਲ ਵੀ ਲਾਈ ਸੀ, ਐਤਕੀ ਵੀ ਲਾਈ ਸੀ, ਤੇ ਰਿਜ਼ਲਟ ਤੁਹਾਡੇ ਸਾਹਮਣੇ ਆ। ਕਿਉਂਕਿ ਮੱਕੀ ਕਦੇ ਆਪਾਂ ਇੱਥੇ ਐਵੇਂ ਬੀ ਬਦਲੀ ਜਾਓ, ਉਹ ਲਿਫਾਫਾ ਦੇਖ ਕੇ ਉਹ ਲਾ ਲਿਆ ਵੀ ਉਹਦਾ ਲਿਫਾਫਾ ਸੋਹਣਾ ਵਾ, ਇਹ ਚੀਜ਼ਾਂ ਦੇ ਵਿੱਚ ਜ਼ਿਮੀਂਦਾਰ ਦੀ ਲੁੱਟ ਹੋ ਜਾਂਦੀ ਤੇ ਮਾਰਿਆ ਜਾਂਦਾ ਵਾ। ਤਾਂ ਮੈਂ ਇਹੀ ਗੱਲਾਂ ਕਰਦਾ ਹੁੰਦਾ ਵੀ ਜਿਹੜਾ ਵੀ ਬੀ ਲਾਉਣਾ, ਜੇ ਤੁਹਾਡੇ ਐਤਕੀ ਤੁਸੀਂ ਕੋਈ ਵੀ ਬੀ ਲਾਇਆ ਤਾਂ ਉਹ ਬੀ ਤੁਸੀਂ ਅਗਲੇ ਸਾਲ ਲਾ ਲਓ ਜੇ ਤੁਹਾਨੂੰ ਵਧੀਆ ਰਿਜ਼ਲਟ ਮਿਲਿਆ। ਇਹ ਨਾ ਦੇਖੋ ਵੀ ਹਾਂ ਯਾਰ ਉਹ ਬੀ ਦਾ ਅਸੀਂ ਬਦਲਤਾ ਐਤਕੀ, ਪਰ ਉਹ ਲਾ ਕੇ ਦੇਖੀ ਸੀ, ਨਹੀਂ, ਬੀ ਇੱਕੋ ਹੀ ਲਾਈ ਚਲੋ, ਜੇ ਤੁਹਾਨੂੰ ਵਧੀਆ ਰਿਜ਼ਲਟ ਆਉਂਦਾ ਲਾਈ ਚਲੋ। X92 ਆਪਣਾ ਕਿੰਨਾ ਕੁ ਮਹਿੰਗਾ ਬੀ ਆ? ਇਹ ਤਕਰੀਬਨ ਤਕਰੀਬਨ 2200 ਦਾ ਕਿੱਲੇ ਦਾ ਬੀ ਪੈਂਦਾ, 2200 ਦਾ, 2300 ਦਾ, ਤੇ ਆਮ ਮੱਕੀਆਂ ਦੇ ਬੀ 4000 ਤੱਕ ਵੀ, 5000 ਤੱਕ ਵੀ ਪਏ ਨੇ, ਪਰ ਆਪਾਂ ਨੂੰ ਠੀਕ ਆ, ਇਹ ਵਧੀਆ ਕਣਕ ਵਾਲੇ ਵਾਹਣੇ ਤਾਂ ਆਪਾਂ ਇਹ ਲਾਈ ਆ। ਇਹ ਚੀਜ਼ਾਂ ਨੇ। ਸੋ ਹੁਣ ਬਸ ਜਿਹੜਾ ਧਿਆਨ ਰੱਖਣ ਦੀ ਲੋੜ ਆ ਵੀ ਸੁੰਡੀ ਦਾ ਧਿਆਨ ਰੱਖੋ, ਤੇ ਇੱਕ ਇਹ 'ਤੇ ਜਾਣੀ ਕਿ ਗਰੋਥ ਪ੍ਰਮੋਟਰ ਜਿਹੜੀ ਸਪਰੇਅ ਤੁਹਾਨੂੰ ਦੱਸੀ ਉਹ ਕਰ ਦਿਓ, ਜਾਂ ਜ਼ਿੰਕ ਦੀ ਸਪਰੇਅ ਕਰ ਦਿਓ ਜਿਹੜੇ ਰੇਤਲੇ ਵਾਹਣ ਨੇ, ਤੇ DAP ਤੇ ਯੂਰੀਆ ਦੀ ਕਰ ਦਿਓ ਜਿਨ੍ਹਾਂ ਦੀਆਂ ਮੱਕੀਆਂ ਤੁਹਾਨੂੰ ਲੱਗ ਰਹੀਆਂ ਥੋੜ੍ਹੀਆਂ ਨਰਮ ਨੇ। 2 ਕਿਲੋ DAP ਤੇ ਕਿਲੋ ਯੂਰੀਆ, DAP ਘੋਲ ਬਣਾ ਕੇ ਰੱਖ ਲਓ ਉਹਦਾ ਇੱਕ ਦੋ ਦਿਨ, ਬਾਅਦ ਚ ਪੁਣ ਕੇ ਉਹਨੂੰ ਕਰ ਦਿਓ। ਤੇ ਇਹੀ ਗੱਲਾਂ ਨੇ, ਤੇ ਬਾਕੀ ਜਲਦ ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ। ਪਿਆਰ ਭਰੀ ਸਤਿ ਸ਼੍ਰੀ ਅਕਾਲ।